ਜਿੰਨੀਆਂ ਮੇਰੀਆਂ ਭੈਣਾਂ ਪਿੱਛੇ ਖੜੀਆਂ, ਇੱਥੇ ਸਾਹਮਣੇ ਆ ਜਾਓ। ਮੇਰੀਆਂ ਭੈਣਾਂ ਆ ਜਾਓ, ਇੱਥੇ ਆ ਜਾਓ, ਆ ਜਾਓ। ਉਹ ਖੜੀਆਂ ਬੱਚੇ ਚੁੱਕ ਕੇ ਖੜੀਆਂ ਤੁਸੀਂ, ਕਿਉਂਕਿ ਮੈਂ ਵਧੀਆ ਹੀ ਗਾਉਣਾ, ਮੈਂ ਮਾੜਾ ਨਹੀਂ ਗਾਉਣਾ। ਤੇ ਸਾਹਮਣੇ ਆ ਜਾਓ, ਖੜੋ ਨਾ ਮੇਰੀਆਂ ਭੈਣਾਂ। ਇਹ ਸੁਣਿਓ, ਆਹ ਜੜਵਾਲਾ ਮੇਰੇ ਨੀ ਪਿੰਡ ਪੜਦਾ ਫੈਸ਼ਨ ਤੇਰੇ ਨੀ ਚੜ ਕੇ। ਮੈਂ ਘਰੇਲੂ ਗੱਲਾਂ ਕਰਨੀਆਂ, ਸਾਡੇ ਅਫਸਰ ਸਾਹਿਬਾਨ ਬੈਠੇ ਆ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਮੈਂ ਘਰੇਲੂ ਗੱਲਾਂ ਕਰਨੀਆਂ ਨੇ। ਆ ਜਿਹੜਾ ਮੈਂ ਗੀਤ ਗਾਉਣ ਲੱਗਾ, ਇਹ ਜਦੋਂ ਬੰਦਾ ਵੱਡੀ ਉਮਰ ਦਾ ਜਾ ਕੇ ਵਿਆਹ ਕਰਾਉਂਦਾ ਨਾ, ਵੱਡੀ ਉਮਰ 'ਚ ਜਿੰਨੀ ਉਹਦੀ ਕੁੱਤੇ ਖਾਣੀ ਹੁੰਦੀ ਹੈ ਕਿਸੇ ਦੀ ਨਹੀਂ ਹੁੰਦੀ। ਬੜੀ ਬੇਇੱਜ਼ਤੀ ਹੁੰਦੀ ਹੈ ਵੱਡੀ ਉਮਰ ਜਦੋਂ ਵਿਆਹ ਕਰਾਈਦਾ। ਤੇ ਇੱਕ ਵੱਡੀ ਉਮਰ ਜਾ ਕੇ ਵਿਆਹ ਕਰਾਓ ਤੇ ਫਿਰ ਛੋਟੀ ਉਮਰ ਦੀ ਘੱਟ ਉਮਰ ਦੀ ਜਨਾਨੀ ਨਾਲ ਵਿਆਹ ਕਰਾ ਲਓ, ਫਿਰ ਜ਼ਿਆਦਾ ਮਿੱਟੀ ਪਲੀਤ ਹੁੰਦੀ ਹੈ। ਇਹਦੇ ਨਾਲ ਬੰਦਾ ਉਦਾਂ ਹੀ ਰਵੇ। ਹੁਣ ਤੁਸੀਂ ਮੈਨੂੰ ਸਮਝੋ, ਦਿਲਬਾਗ ਭਾਜੀ ਹੱਸਦੇ ਹੈ। ਵੇਖੋ ਪਤਾ ਗੱਲ ਕੀ ਆ ਵੀ ਹੈਪੀ ਕੈਰੋਂ ਮੈਂ, ਇਹ ਜਿਹੜੇ ਕਲਾਕਾਰ ਹੁੰਦੇ ਆ ਡਰਾਮੇ ਕਰਦੇ ਆ। ਕਦੀ ਹੈਪੀ ਕੈਰੋਂ ਮੇਰੀ ਦਾਦੀ ਬਣ ਗਈ, ਕਦੀ ਮਾਂ ਬਣ ਗਈ, ਕਦੀ ਦਾਦੀ ਨਹੀਂ ਬਣੀ ਕਦੀ, ਅੱਛਾ, ਤੇ ਕਦੀ ਭੈਣ ਬਣ ਗਈ, ਕਦੀ ਭਰਜਾਈ ਬਣ ਗਈ। ਐਦਾਂ ਦੇ ਰੋਲ ਅਦਾ ਕਰਦੇ ਆਪਾਂ। ਇਸ ਵਾਸਤੇ ਸਾਨੂੰ ਵੱਖ ਵੱਖ ਰੋਲ ਕਰਨੇ ਪੈਂਦੇ। ਹੁਣ ਇਹ ਪਹਿਲਾਂ ਵੀ ਦੋਵੇਂ ਜੀਆਂ ਦੀ ਗੱਲ ਕੀਤੀ, ਹੁਣ ਵੀ ਦੋ ਜੀ ਮੀਆਂ ਬੀਵੀ ਦੀ ਗੱਲ ਕਿ ਸਮਝੋ ਵੀ ਕੁਲਦੀਪ ਰੰਧਾਵੇ ਨੇ ਵੱਡੀ ਉਮਰ 'ਚ ਵਿਆਹ ਕਰਾ ਲਿਆ ਤੇ ਘਰ ਵਾਲੀ ਛੋਟੀ ਉਮਰ ਦੀ। ਹੁਣ ਘਰ ਵਾਲੀ ਫੈਸ਼ਨੇਬਲ ਆ, ਐ ਟੌਰ ਕੱਢ ਕੇ ਸੁਰਖੀਆਂ ਬਿੰਦੀਆਂ ਲਿਪਸਟਿਕ ਤੇ ਲਾ ਕੇ ਕਦੀ ਆਹ ਗਲੀ 'ਚ, ਕਦੀ ਆਉਂ, ਕਦੀ ਆਹ ਦੁਕਾਨ ਤੇ, ਪੂਰਾ ਟੌਰ ਕੱਢ ਕੇ। ਤੇ ਫਿਰ ਲੋਕੀ ਆਂਦੇ ਉਹ ਫਿੜੇ ਮੂੰਹ ਤੇਰਾ, ਮਰ ਜਾ ਸਾਲਾ ਕੁਝ ਖਾ ਕੇ, ਉਹ ਤੇਰੇ ਕੋਲ ਘਰ ਦੀ ਨਹੀਂ ਸਾਂਭੀ ਜਾਂਦੀ ਆਪਣੀ, ਐ ਤੁਰੀ ਫਿਰਦੀ ਗਲੀਆਂ 'ਚ ਟੌਰ ਕੱਢ ਕੇ, ਫਲਾਣ ਆ ਢੀਂਗ ਆ। ਤੇ ਫਿਰ ਉਹ ਆਣ ਕੇ ਪੜਦੇ ਨਾ ਰਾਤ ਨੂੰ ਨਾ ਹਨੇਰੇ ਜੇ ਵੀ ਲੋਕ ਵੇਖਣ ਵੀ ਨਾ, ਉਹ ਤਰਲੇ ਕੱਢਦਾ ਵੀ ਇਦਾਂ ਨਾ ਕਰ, ਮੇਰੀ ਬੇਇੱਜ਼ਤੀ ਨਾ ਕਰਾ, ਬਾਹਰ ਨਾ ਜਾਇਆ ਕਰ, ਇਦਾਂ ਨਾ ਕਰਿਆ ਕਰ, ਤੇ ਨਾ ਐਡੇ ਟੌਰੀ ਕੱਪੜੇ ਪਾਇਆ ਕਰ, ਠੀਕ ਹੈ? ਨਾਲ ਮੇਰੇ ਜਾਨੀ ਮੇਰੀ ਬੇਇੱਜ਼ਤੀ ਹੋਣੀ, ਜਿਹੜੀ ਗਲੀ ਜਾਂਦਾ ਉੱਥੋਂ ਨਿਆਣੇ ਮਖੌਲ ਕਰਨੇ ਮੈਨੂੰ। ਚਲ ਹੁਣ ਵੇਖੋ ਜੀ, ਆਪਾਂ ਹੁਣ ਗੱਲ ਕਰਨ ਲੱਗੇ ਆ ਤੇ ਜੇ ਗੱਲ ਬਣ ਗਈ ਤੇ ਚਲੋ ਠੀਕ ਆ, ਨਹੀਂ ਤੇ ਫਿਰ ਚਲੋ ਬੇਇੱਜ਼ਤੀ ਤੇ ਹੋਣੀ ਡਈ ਆ। ਹਾਂਜੀ।
ਕਿਆ ਬਾਤ ਆ, ਇਦਾਂ ਹੀ। ਹਾਂ, ਹੁਣ ਜਾ ਕੇ ਸਾਡੇ ਕੋਲੇ ਪਾਤੇ ਆ, ਤੇਜ਼ ਹੋ ਜਾ। ਆ ਹੱਥ ਜੜਵਾਲੇ ਮੇਰੇ ਨੀ, ਪਿੰਡ ਪੜਦਾ ਫੈਸ਼ਨ ਤੇਰੇ ਨੀ। ਆ ਹੱਥ ਜੜਵਾਲੇ ਮੇਰੇ ਨੀ, ਪਿੰਡ ਪੜਦਾ ਫੈਸ਼ਨ ਤੇਰੇ ਨੀ। ਆ ਪਿੰਡ ਦੇ ਮੁੱਛ ਜੋ ਗੱਭਰੂ, ਆ ਪਿੰਡ ਦੇ ਮੁੱਛ ਜੋ ਗੱਭਰੂ ਤੇਰੀ ਚਰਚਾ ਕਰਦੇ ਰਹਿੰਦੇ ਨੇ। ਮੈਂ ਕੀ ਦੱਸਾਂ ਨੀ ਤੂੰ ਚਾਚੀ ਮੇਰੀ ਨਹੀਂ, ਗੱਲ ਤਾਂ ਸੁਣ। ਨੀ ਤੂੰ ਚਾਚੀ ਲੱਗਦੀ ਜਿੰਨਾਂ ਦੀ, ਲੱਗਦੀ ਜਿੰਨਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ।
ਪਤਾ ਕਿਉਂ ਕਹਿੰਦੇ ਨੇ? ਹੈਲੋ, ਪਤਾ ਕਿਉਂ ਕਹਿੰਦੇ ਨੇ? ਦੱਸ ਦਿਆਂ। ਮੈਂ ਪੜ੍ਹੀ ਲਿਖੀ ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜਵੇ। ਮੈਂ ਪੜ੍ਹੀ ਲਿਖੀ ਤੂੰ ਅਨਪੜ੍ਹ ਵੇ, ਮੈਂ ਕੁੜੀ ਚਿੜੀ ਤੂੰ ਅੱਧ ਖੜਵੇ। ਮੈਂ ਹਰ ਪਾਸਿਓਂ ਜਿੱਤਦੀ ਰਹੀ, ਹਰ ਪਾਸਿਓਂ ਜਿੱਤਦੀ ਰਹੀ, ਅੱਜ ਲੇਖਾਂ ਅੱਗੇ ਹਾਰ ਗਈ ਵੇ। ਮੈਂ ਕੀ ਦੱਸਾਂ, ਮੈਂ ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ। ਮੈਂ ਕੀ ਦੱਸਾਂ, ਤੇਰੀ ਝੁੱਡੂਆ ਕਿਸਮਤ ਚੰਗੀ ਸੀ, ਤੈਨੂੰ ਮਿਲ ਗਈ ਪਰੀਆਂ ਵਰਗੀ ਵੇ। ਮੈਂ ਕੀ ਦੱਸਾਂ।
ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾਂ ਬਾਨੋ ਨੀ, ਬਾਨੋ ਨੀ। ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਦੁਕਾਨੋਂ ਨੀ। ਲਾ ਸੁਰਖੀ ਪਾਊਡਰ ਦਿਨ ਚੜ੍ਹਦੇ ਬਣ ਬਹਿ ਜਾਏ ਸੈਰਾਂ ਬਾਨੋ ਨੀ। ਮੈਂ ਭੁੱਖਾ ਤਰਸਾਂ ਰੋਟੀ ਨੂੰ, ਤੇਰੇ ਲੱਡੂ ਆਉਣ ਦੁਕਾਨੋਂ ਨੀ। ਪਾ ਲੈਨੀ ਆ ਗਲ ਵਿੱਚ ਚੁੰਨੀ ਨੀ, ਪਾ ਲੈਨੀ ਆ ਗਲ ਵਿੱਚ ਚੁੰਨੀ ਨੀ, ਮੇਰੇ ਹੌਲ ਕਾਲਜੇ ਪੈਂਦੇ ਨੇ। ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿੰਨਾਂ ਦੀ, ਤੈਨੂੰ
ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ, ਤੂੰ ਚਾਚੀ ਲੱਗਦੀ ਜਿਨ੍ਹਾਂ ਦੀ, ਤੈਨੂੰ ਉਹ ਵੀ ਭਾਬੀ ਕਹਿੰਦੇ ਨੇ। ਮੈਂ ਕੀ ਦੱਸਾਂ।
ਨਿਤ ਪਿੱਟਾਂ ਪੁੱਤ ਵਿਚੋਲੇ ਦੇ ਜੋ ਕਰ ਗਿਆ ਹੇਰਾ ਫੇਰੀ ਵੇ। ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ ਹੋ ਜਾਏ ਮੁਕਤੀ ਤੇਰੀ ਵੇ। ਨਿਤ ਪਿੱਟਾਂ ਪੁੱਤ ਵਿਚੋਲੇ ਦੇ ਜੋ ਕਰ ਗਿਆ ਹੇਰਾ ਫੇਰੀ, ਮੈਂ ਸੋਚਾਂ ਸਿਆਲੋਂ ਪਹਿਲਾਂ ਹੀ ਨਾ ਹੋ ਜਾਏ ਮੁਕਤੀ ਤੇਰੀ ਵੇ। ਮੈਨੂੰ ਸਾਲ ਅਠਾਰਵਾਂ ਲੱਗਾ ਵੇ, ਤੂੰ ਤੀਹ ਸਾਲ ਆ ਵੱਡਾ ਵੇ।
ਓ ਨਾ, ਓ ਨਾ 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 ਨਾ, ਰੰਧਾਵਾ ਸਾਹਿਬ, ਇਹ ਧੱਕਾ ਹੋ ਗਿਆ ਜੇ।
ਕੀ ਗੱਲ? ਕੀ ਗੱਲ ਹੋ ਗਈ? ਕੁਝ ਗਲਤ ਕਹਿਤਾ?
ਹਾਂਜੀ।
ਪਰਸੋਂ ਮੈਂ ਤੁਹਾਡਾ ਆਧਾਰ ਕਾਰਡ ਵੇਖ ਲਿਆ।
ਕਿੱਦਾਂ?
ਹੁਣ ਨਹੀਂ ਕੋਈ ਚਾਰਾ ਚੱਲਣਾ, ਹੁਣ ਮੈਨੂੰ ਪਤਾ ਸਾਰਾ ਕੁਝ।
ਮੈਂ ਦੱਸਣ ਲੱਗਾ, ਆਧਾਰ ਕਾਰਡ ਵੇਖਿਆ ਨਾ ਮੇਰਾ ਗੱਡੀ 'ਚ ਪਿਆ ਆਧਾਰ ਕਾਰਡ। ਮੈਂ ਜਦੋਂ ਪਹਿਲੀ ਵਾਰ ਅਮਰੀਕਾ ਨਹੀਂ ਗਿਆ, ਉਦੋਂ ਮੇਰੀ ਉਮਰ ਘੱਟ ਸੀ, ਉਦੋਂ ਮੈਂ ਕਿ ਤੇਈ ਸਾਲ ਦਾ। ਤੇ ਉਹ ਮਤਲਬ ਪ੍ਰਮੋਟਰ ਕਹਿਣ ਲੱਗੇ ਜਿਹੜੇ ਸ਼ੋਅ ਕਰਾਉਂਦੇ ਆ, ਨਹੀਂ ਨਹੀਂ ਗੱਲ ਤਾਂ ਸੁਣ, ਇਦਾਂ ਨਹੀਂ ਗੱਲ ਗੱਲ ਬਣਨੀ। ਤੇ ਉਹ ਵੀ ਦੱਸਦੇ ਉਮਰ ਕਿੰਨੀ ਆ। ਤੇ ਉਹ ਮੈਂ ਜਦੋਂ ਅਮਰੀਕਾ ਗਿਆ ਪਹਿਲੀ ਵਾਰੀ, ਤੋਂ ਆਂਦੇ ਵੀ ਪ੍ਰਮੋਟਰ ਕਹਿੰਦਾ ਜਿਹੜਾ ਬਾਹਰ ਸ਼ੋਅ ਨਹੀਂ ਕਰਾਉਂਦੇ, ਉਹ ਕਹਿੰਦੇ ਵੀ ਤੇਰੀ ਉਮਰ ਘੱਟ ਆ, ਤੈਨੂੰ ਵੀਜ਼ਾ ਨਹੀਂ ਮਿਲਣਾ, ਕਿਉਂਕਿ ਇੱਕ ਤੂੰ ਅਨਮੈਰਿਡ ਆ, ਵਿਆਹ ਨਹੀਂ, ਇੱਕ ਉਮਰ ਘੱਟ ਆ, ਤੈਨੂੰ ਵੀਜ਼ਾ ਨਹੀਂ ਦੇਣਾ ਉਹਨਾਂ, ਵੀ ਤੂੰ ਰਹਿ ਪੈਣਾ ਉੱਥੇ। ਫੇਰ ਮੁੜ ਕੇ ਉਦੋਂ ਮੈਂ ਮਤਲਬ ਦਸਵੀਂ ਦਾ ਸਰਟੀਫਿਕੇਟ ਲਾ ਕੇ ਸਰਟੀਫਿਕੇਟ ਬਣਾਇਆ ਆਪਣਾ ਪਾਸਪੋਰਟ। ਫਿਰ ਉਦੋਂ ਮੁਲਾਜ਼ਮ ਸੁਣ ਡੇ ਤੇ ਫੜ ਕੇ ਨਾ ਲੈ ਜਾਣ, ਇਹ ਗੱਲ ਰਹਿਣ ਦੇ ਇੱਥੇ ਹੀ, ਠੀਕ ਹੈ। ਆਓ, ਤੇ ਬਾਕੀ ਗੱਲ ਇਹ ਤਾਂ ਵੀ ਇਹ ਝੂਠ ਹੈ। ਆਧਾਰ ਕਾਰਡ ਤੇ ਕਿਸੇ ਵੇਲੇ ਪੈਨਸ਼ਨ ਲਵਾਉਣ ਦੇ ਵੀ ਚੱਕਰ ਹੁੰਦੇ ਆ ਤੇ ਤਾਂ ਉਮਰ ਵਧਾ ਦਈਦੀ ਆ, ਇਹ ਵੀ ਗੱਲ ਹੈਗੀ। ਹਾਂ, ਹੁਣ ਹੁਣ ਸਾਲ ਆ ਦਸ ਮੇਰੀ ਉਮਰ ਹੈਗੀ, ਇੰਨਾ ਫਰਕ ਤੀਹ ਸਾਲ ਦਾ ਹੈਗਾ।
ਇਹ ਕੁੜੀ ਕਹਿੰਦੀ ਆ ਵੀ ਤੁਸੀਂ ਤੀਹ ਸਾਲ ਵੱਡੇ ਜੇ ਮੇਰੇ ਤੋਂ।
ਆ ਕਿੰਨਾ ਫਰਕ ਹੈ ਦੱਸ?
ਨਹੀਂ, ਇੰਨਾ ਨਹੀਂ ਫਰਕ ਹੈਗਾ।
ਹਾਂ।
ਰੰਧਾਵਾ ਸਾਹਿਬ, ਚਾਰ ਪੰਜ ਸਾਲ ਦਾ ਹੀ ਫਰਕ ਲੱਗਣ ਡਿਆ ਜੇ।
ਆਈ ਸੁਣਾ।
ਇੰਨਾ ਕੀ ਆ?
ਉਹ ਤੇ ਨਹੀਂ ਯਕੀਨ। ਅੱਛਾ, ਮੇਰਾ ਸ਼ਾਗਿਰਦ ਆ ਉਹ, ਤੂੰ ਦੱਸ। ਪਰ ਇਹ ਵੀ ਸ਼ਾਗਿਰਦ ਆ ਮੇਰਾ, ਅਮਰਤ ਮੇਰਾ ਪੋਤਿਆ। ਲੈ, ਅੱਛਾ, ਇਹ ਜ਼ਿਆਦਾ ਲੱਗੇ ਮੇਰੇ। ਅੱਛਾ, ਚਲੋ ਠੀਕ, ਛੱਡ ਛੱਡੋ। ਆ ਵੇ ਮੇਰਾ ਸਾਂਢੂ, ਸੜਕ ਸਾਂਢੂ। ਨਾ ਇਹਨੇ ਵਿਆਹ ਕਰਾਇਆ, ਨਾ ਮੈਂ ਕਰਾਇਆ, ਨਾ ਵਾਜਪਾਈ ਨੇ, ਨਾ ਮੋਦੀ ਨੇ, ਆਪਾਂ ਚਾਰੇ ਸਾਂਢੂ ਆ, ਠੀਕ ਹੈ। ਤੇ ਦੱਸੋ ਵੀ ਮੇਰੀ ਉਮਰ ਕਿੰਨੀ ਆ?
ਦਰਮਲਸ਼ ਹੋਮਿਆ ਹੋਈ ਲਾਹਾ ਮਹਾਲਾ।
ਲੈ, ਆਹ ਕਿਹੜੀ ਭਾਸ਼ਾ ਈ? ਰਲ ਗਿਆ ਪੰਜਾਬੀ ਚ।
ਪੰਜਾਬੀ ਚ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ ਚ ਕੀ ਰੱਖ।
ਆ ਤੇਰੀ।
ਆਏ ਓਏ ਆਏ, ਹੁਣ ਹੁਣ ਮੈਨੂੰ ਹੋ ਜਲਿਆ ਸੀ ਕੁਝ। ਚੱਲ ਇੱਕ ਗਵਾਹ ਹੋਰ ਹੈਗਾ, ਇਹ ਤੇ ਮੇਰੀ ਜਾਨ ਹੈਗੇ। ਅਰੇ ਝੂਠ ਨਾ ਬੋਲੀ, ਰਹੀ ਨਹੀਂ ਕਰਨੀ ਕਿਸੇ ਦੀ ਵੀ। ਅੱਛਾ ਹਾਂ,
ਮੈਨੂੰ ਤਾਂ ਭਾਜੀ ਜਵਾਨ ਹੀ ਲੱਗਦੇ ਹੋ, ਮੈਨੂੰ ਨਹੀਂ ਬਜ਼ੁਰਗ ਲੱਗਦੇ, ਜਵਾਨ ਹੀ ਹੋ ਤੁਸੀਂ ਹੱਲੇ ਵੀ।
ਆਏ ਓ ਮਿੱਠੋ ਦੇ ਉਹ ਇੱਕ ਮਿੱਠੋ ਲੂਣ ਵਾਲੀ ਆ, ਮੁੜ ਕੇ ਨਾ ਹੋਈ ਆ। ਚਲੋ ਕੋਈ ਗੱਲ ਨਹੀਂ। ਤੇ ਆਪਣਾ ਹੁਣ ਨਹੀਂ ਗੱਲ ਸੁਣਨੀ ਆਪਾਂ, ਹੁਣ ਅਗਲੀ ਗੱਲ ਮਿਊਜ਼ਿਕ। ਹਾਂਜੀ, ਵਨ ਟੂ।
ਮੇਰੇ ਕੋਲ ਇੱਕ ਹੋਰ ਪ੍ਰੂਫ ਹੈਗਾ, ਹੁਣ ਮੈਂ ਉਹ ਦੱਸਣ ਲੱਗੀ ਤੁਹਾਨੂੰ ਸਾਰਿਆਂ ਨੂੰ, ਜਰਾ ਗੌਰ ਨਾਲ ਸੁਣਨਾ। ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ,
ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ,
ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ,
ਹੋਰਾਂ ਦੇ ਮਾਈਏ ਤਾਂ ਕੌਡੀ ਕੌਡੀ ਖੇਡਦੇ।
ਮੇਰਾ ਤੇ ਮਾਹੀਆ ਗਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ ਟੁੱਟ ਪੈਣਾ, ਵਾਲਾਂ ਨੂੰ ਡਾਈ ਲਾਉਂਦਾ ਨੀ।
ਇਹ ਜਿਉਂ ਮਰਜ਼ੀ ਕਰ ਲੈ, ਨਹੀਂ ਗੱਲ ਬਣਨੀ ਤੇਰੀ। ਅੱਛਾ, ਸ਼ਰਤ ਰੱਖ ਲੈਨੇ ਆਪਾਂ, ਆ ਜਿੰਨੇ ਵੀਰ ਬੈਠੇ ਮੇਰੇ ਮੇਰੇ ਇੱਕ ਵੀ ਇੱਥੇ ਧੌਲਾ ਵਿਖਾ ਦੇਣ ਦਾੜੀ 'ਚ। ਕੀ ਚਾ ਤੂੰ ਦੱਸ ਕਿੱਥੇ ਆ? ਲੈ
ਮੈਨੂੰ ਸਾਰਾ ਕੁਝ ਪਤਾ ਨਾ, ਮੇਰੇ ਸਾਹਮਣੇ।
ਆ, ਨਾ। ਅੱਛਾ, ਸਭ ਤੋਂ ਨਿੱਕੇ ਵਾਲਾਂ ਨੂੰ ਕੋਈ ਡਾਈ ਲੱਗੀ ਆ? ਆ ਆ ਜਿਹੜੇ ਇੱਥੇ ਆ ਸਾਰੇ ਕਾਲੇ ਆ ਨਾ, ਦੱਸ ਫਿਰ ਉਹ ਪ੍ਰੂਫ ਦਈਏ।
ਹਾਂਜੀ ਹਾਂਜੀ।
ਹੈਂ?
ਓਏ।
ਅੱਛਾ, ਹੁਣ ਮੰਨ ਲਓ ਸਿਰ ਨੂੰ ਡਾਈ ਕਰ ਲਈ, ਦਾੜੀ ਨੂੰ ਡਾਈ ਕਰ ਲਈ, ਆਵੇ।
ਆਏ ਹਾਏ।
ਹੁਣ ਅੱਛਾ, ਮਤਲਬ ਤੇਰੇ ਹਿਸਾਬ ਨਾਲ ਮੇਰੀ ਉਮਰ ਹੈਗੀ ਸੱਤਰ ਪਝੱਤਰ ਸਾਲ,
ਕੋਈ ਵੀ ਨਹੀਂ ਧੌਲਾ।
ਤੇ ਹੁਣ ਕਿਤੇ ਨਹੀਂ ਨਾ ਵੇਖਣ ਡਈ ਇੱਧਰ ਨੂੰ। ਨਹੀਂ ਨਹੀਂ, ਉਹ ਇੱਕ ਤੋਂ ਵੈਸੇ ਆ ਜਾਂਦੇ ਕਮਜ਼ੋਰੀ ਨਾਲ ਸਿਰ ਚ ਆ ਜਾਂਦੇ ਹੁੰਦੇ ਆ। ਤੇ ਹੁਣ ਆ ਬਾਹਾਂ ਦੱਸ ਵੀ ਇੱਕ ਵੀ ਧੌਲਾ ਹੈਗਾ ਦੱਸ। ਹੁਣ ਮੈਂ ਬਾਹਾਂ ਡਾਈ ਕੀਤੀ ਆ, ਹੈਂ? ਜਿੱਤ ਗਿਆ ਨਾ, ਬਸ ਇਦਾਂ। ਚਲੋ ਸ਼ੁਰੂ ਕਰੋ ਓਏ।